ਸੇ ਦੋ ਮੁਸੇ ਵਾਲੇ ਦੇ ਪਿਤਾ ਬਲਕਾਰ ਸਿੰਘ ਦੇ ਵੱਲੋਂ ਭਾਜਪਾ ਦੀ ਸਤਾ ਖਤਮ ਕਰਨ ਦੇ ਲਈ ਵੋਟ ਪਾਈ ਗਈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਤੇ ਦੱਸਿਆ ਕਿ ਕੱਲ ਪੂਰੇ ਪੰਜਾਬ ਦੇ ਵਿੱਚ VOTING ਜਾਰੀ ਸੀ ਤੇ ਜਿਸ ਦੇ ਦੌਰਾਨ ਪਿਤਾ ਬਲਕਾਰ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਕਿ ਬੂਥ ਨੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬੂਥ ਵਿੱਚ ਵੋਟ ਪਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਭਾਜਪਾ ਨੂੰ ਸਤਾ ਤੋਂ ਹਟਾਉਣ ਲਈ ਵੋਟ ਪਾਈ ਹੈ ਮੈਂ ਆਪਣੀ ਵੋਟ ਇੰਡੀਆ ਲਾਈਨਸ ਦੇ ਸਮਰਥਨ ਵਿੱਚ ਪਾਈ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਭਾਰਤ ਗੱਠਜੋੜ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਹੈ ਬਾਕੀ ਦੇਸ਼ ਦੇ ਵੋਟਰ ਫੈਸਲਾ ਕਰਨਗੇ ਕਿ ਕਿਸ ਨੂੰ ਸਤਾ ਵਿੱਚ ਲਿਆਂਦਾ ਜਾਵੇਗਾ ਤੇ ਉਥੇ ਹੀ ਇਸ ਗੱਲ ਨੂੰ ਲੈ ਕੇ ਬਲਕੌਰ ਸਿੰਘ ਨੂੰ ਲੈ ਕੇ ਜਿਹੜਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਦੇ ਜਿਹੜੇ ਕਿ ਕੁਝ ਜਿਹੜਾ ਕਿ ਆਪਣਾ ਸਮਰਥਨ ਵੀ ਦਿੱਤਾ ਸੀ ਸਹਾਯੋਗ ਸੁਖਪਾਲ ਖੈਰਾ ਤੇ ਕਾਂਗਰਸ ਪਾਰਟੀ ਦੇ ਲਈ ਕੀਤਾ ਤੇ ਜਿਸ ਤੋਂ ਬਾਅਦ ਹੁਣ ਪਿਤਾ ਬਲਕੌਰ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਕੁਝ ਭਾਜਪਾ ਨੂੰ ਲੈ ਕੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪਿਤਾ ਬਲਕੌਰ ਸਿੰਘ ਦਾ ਹੋਰ ਕੀ ਕਹਿਣਾ ਹੈ ਸੱਚ ਬੋਲ ਬਿਲਕੁਲ ਸੱਚ ਬੋਲ ਨੂੰ ਵੀ ਕਾ ਸੋਚ ਕੇ ਬੋਲਾਈ ਹੈ ਮੈਂ ਤਾਂ ਇਹ ਸੋਚ ਕੇ ਲਾਈ ਵੀ ਕਿਸੇ ਤਰੀਕੇ ਭਾਜਪਾ ਮੋਦੀ ਚਲਾ ਜਾਏ ਮੈਂ ਤਾਂ ਇੰਡੀਆ ਆਲਾਈਂਸ ਕੀ ਹਮਾਇਤ ਮੈਂ ਵੋਟ ਡਾਲੀ ਹੈ ਤੇ ਮੈਂ ਨੇ ਪਚਾਰ ਵੀ ਇੰਡੀਆ ਆਲਾਈਂਸ ਦੇ ਹੱਕ ਮੈਂ ਕੀਆ ਕਿਉਂਕਿ ਜੋ ਪੰਜਾਬ ਦਾ ਹਮਾਰਾ ਮੇਨ ਮੁੱਦਾ ਲਾਈਨ ਰੌਡਰ ਹੈ ਫਸਲਾਂ ਕਾ ਐਮ ਐਸ ਪੀ ਕਾ ਦੂੰਗੇ ਵਾਟਰ ਲੈਵਲ ਕਾ ਹੈ ਵਾਤਾਵਰਨ ਦਾ ਹੈ ਭਾਈ ਸ੍ਰੀ ਮੇਰੀ ਕੋਸ਼ਿਸ਼ ਇੰਡੀਆ ਆਲਾਈਂਸ ਲਈ ਹੈ ਅਗੇ ਮੇਰੇ ਸਤਕਾਰਯੋਗ ਵੋਟਰ ਦੇਸ਼ ਭਰ ਕੇ ਜਿਨਹੋਨ ਨੇ ਫੈਸਲਾ ਕਰਨਾ ਹੈ ਕਿਸ ਕੋ ਲਾਣਾ ਦਵਾਰਾ ਪਿਛਲੇ ਦਿਨ ਯਾਹ ਪਰ ਰਾਹੁਲ ਗਾਂਧੀ ਕੋ ਵੀ ਮਿਲੇ ਹੋ ਬਾਤ ਚੀਤ ਵੀ ਹੋਈ ਏ ਕੈਸੀ ਬਾਤ ਚੀਤ ਵੀ ਕੀ ਲਗਾ ਰਾਹੁਲ ਜੀ ਸੇ ਮੇਰੇ ਬਿਸਰਪੁਰ ਕੋ ਬਸ ਆਪਣੇ ਮੈਂ ਦੁੱਖ ਰੁਆ ਹੈ ਆਪਣੇ ਹਾਲਾਤ ਬਤਾਏ ਉਸ ਕੋ ਔਰ ਬੜੀ ਸਕੂਨ ਦੇਣ ਵਾਲੀ ਬਾਤ ਹੈ ਉਹਨੋ ਨੇ ਮੇਰੀ ਬਾਤ ਬੜੇ ستکار سے پیار سے سنی ساری بات اور اتنا مضبوط بھروسہ دیا اگر ہم ستا میں آتے ہیں تو آپ کی پوری تسلی کروا دیں گے